Jalalabad 'ਚ ਇੱਕ ਵੱਡਾ ਹਾਦਸਾ ਵਾਪਰ ਗਿਆ। ਇੱਕ ਟਰੱਕ ਮਾਲਕ ਦੀ ਮੌਤ ਹੋ ਗਈ ਆ। ਜਦੋਂ ਉਹ ਦੁਕਾਨ ਦੇ ਬਾਹਰ ਟਰੱਕ ਖੜਾ ਕੀਤਾ ਤੇ ਸਮਾਨ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਵੇਲੇ ਦੁਕਾਨ ਦੇ ਉੱਪਰੋਂ ਲੰਘ ਰਹੀ ਆ ਹਾਈ ਵੋਲਟੇਜ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਆ ਅਤੇ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਪਰਿਵਾਰ ਸਦਮੇ ਵਿੱਚ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਟਰੱਕ ਮਾਲਕ ਦੇ ਤਿੰਨ ਬੱਚੇ ਵੀ ਆ ਅਤੇ ਉਸਦੇ ਭਰਾ ਦੇ ਵੱਲੋਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਆ ਕਿ ਜਿਹੜੀਆਂ ਤਾਰਾਂ ਦੁਕਾਨਾਂ ਦੇ ਬਾਹਰ ਥੱਲੇ ਦੇ ਉਹ ਲਟਕ ਰਹੀਆਂ ਨੇ, ਉਹਨਾਂ ਦਾ ਵੀ ਕੋਈ ਹੱਲ ਜਿਹੜਾ ਹੋਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਅੱਜ ਵੱਡਾ ਹਾਦਸਾ ਵਾਪਰਿਆ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ।
ਜੀ ਸਰ, ਕੱਲ ਜਲਾਲਾਬਾਦ ਦੇ ਟਿਵਾਣਾ ਮੋੜ ਦੇ ਉੱਤੇ ਇੱਕ ਇੰਡਸਟਰੀ ਏਰੀਆ ਦੀ ਲਾਈਨ ਦੇ ਵਿੱਚ ਵਿਅਕਤੀ ਨੂੰ ਮੌਤ ਲੱਗ ਕੇ, ਕਰੰਟ ਲੱਗ ਕੇ ਮੌਤ ਹੋਈ ਹੈ ਜੀ। ਉਹ ਮਾਮਲਾ ਕੀ ਹੈ ਜੀ?
ਅੱਛਾ ਜੀ, ਮੈਨੂੰ ਹੁਣ ਹੀ ਤੁਹਾਡੇ ਤੋਂ ਪਤਾ ਲੱਗ ਰਿਹਾ ਹੈ। ਇਸ ਬਾਰੇ ਉਪ ਮੰਡਲ ਅਫਸਰ ਸੰਬੰਧਿਤ ਨੂੰ ਪੁੱਛਿਆ ਗਿਆ ਹੈ। ਮੰਨ ਲਓ ਜੋ ਵੀ ਜ਼ਿੰਮੇਵਾਰ ਉਹ ਪੜਤਾਲ ਕਰਨਗੇ, ਜੋ ਵੀ ਜ਼ਿੰਮੇਵਾਰ ਅਧਿਕਾਰੀ ਕਰਮਚਾਰੀ ਹੋਵੇਗਾ, ਉਸ ਤੇ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਜਿਹੜਾ ਉਹ ਦੁਕਾਨ ਦਾ ਮਾਲਕ ਹੈ, ਉਹ ਕਹਿ ਰਿਹਾ ਪਿਛਲੇ 3 ਮਹੀਨਿਆਂ ਤੋਂ ਅਸੀਂ ਕੰਪਲੇਂਟ ਕਰ ਰਹੇ ਹਾਂ ਜੀ। ਜਿਹੜਾ ਪੋਲ ਹੈ, ਖੰਭਾ ਹੈ, ਉਹ 3 ਮਹੀਨੇ ਮੁੱਢ ਤੋਂ ਟੁੱਟ ਕੇ 3 ਫੁੱਟ ਦੇ ਕਰੀਬ ਲੱਗਿਆ, ਜਿਹੜੀ ਕ੍ਰੋਸਿੰਗ ਹੈ ਉਹ ਥੱਲੇ ਝੁਕ ਚੁੱਕੀ ਸੀ, ਇਸ ਕਾਰਨ ਮੌਤ ਦਾ ਜ਼ਿੰਮੇਵਾਰ ਵੀ ਬਿਜਲੀ ਵਿਭਾਗ ਨੂੰ ਮੰਨ ਰਹੇ ਨੇ ਆਪ ਜੀ ਦੇ ਵਿਭਾਗ।
ਹਾਂਜੀ, ਦੇਖੋ ਜੀ, ਜੇ ਗਲਤ ਹੋਇਆ ਬਿਜਲੀ ਵਿਭਾਗ, ਫਿਰ ਜਿਹੜਾ ਕਾਰਵਾਈ ਤਾਂ ਬਣਦੀ ਜ਼ਰੂਰ ਕੀਤੀ ਜਾਊਗੀ।
ਜੀ।
ਜੇ 3 ਮਹੀਨੇ ਪੁਰਾਣੀ ਕੰਪਲੇਂਟ ਆਈ ਹੈ, ਜੇ ਐਸਡੀਓ ਸਾਹਿਬ ਦੇ ਧਿਆਨ ਚ ਗਈ ਹੈ, ਪਹਿਲੀ ਗੱਲ ਕੰਪਲੇਂਟਾਂ ਤਾਂ ਪੂਰੀਆਂ ਡੇਲੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਸੋਲਵ ਸੌਰਟ ਆਊਟ। ਠੀਕ ਹੈ।
ਜੀ ਸਰ, ਇਹ ਆਨਲਾਈਨ ਤੇ ਜ਼ਿਆਦਾ ਕਾਰਵਾਈ ਕੀਤੀ ਜਾਂਦੀ ਹੈ ਜਾਂ ਰਿਟਨ 'ਚ ਕੀਤੀ ਜਾਵੇ ਤਾਂ?
ਵੇਖੋ ਜੀ, ਆਨਲਾਈਨ ਕਈ ਵਾਰੀ ਕਿਉਂਕਿ ਮੈਸੇਜ ਬਹੁਤ ਆਉਂਦੇ ਨੇ ਹਰੇਕ ਨੂੰ, ਤੇ ਪਰ ਇਹਨਾਂ ਵੀ ਕਰਨੀ ਤਾਂ ਬਣਦੀ ਹੈ ਜੀ। ਜੇ ਰਿਟਨ 'ਚ ਕਾਰਵਾਈ, ਜੇ ਲੋਕਲ ਲਗਾ ਤਾਂ ਰਿਟਨ ਜਲਦੀ, ਉਹ ਜਲਦੀ ਕੰਮ ਹੋ ਜਾਏਗਾ। ਜੇ ਨਾ ਹੋਵੇ, ਤੁਹਾਡਾ ਐਸਡੀਓ ਗੱਲ ਨਹੀਂ ਸੁਣਦਾ ਤਾਂ ਤੁਸੀਂ ਮੇਰੇ ਕੋਲ ਆਓ, ਕੋਈ ਗੱਲ ਨਹੀਂ।
ਜੀ। ਜੀ, ਹੁਣ ਕਾਰਵਾਈ ਆਰੰਭ ਕੀਤੀ ਜਾਏਗੀ ਜੋ ਵੀ ਦੋਸ਼ੀ ਪਾਇਆ ਜਾਂਦਾ ਜਾਂ ਮੌਤ ਹੋਈ ਹੈ ਵਿਅਕਤੀ ਦੀ।
ਹਾਂਜੀ ਹਾਂਜੀ, ਹਾਂ ਹਾਂ, ਜ਼ਰੂਰ ਜੀ ਜ਼ਰੂਰ। ਤੁਸੀਂ ਮੈਨੂੰ ਉਸ ਦਾ ਨਾਮ,
ਜੀ,
ਮਤਲਬ ਜਿੱਥੋਂ ਦਾ ਰਹਿਣ ਵਾਲਾ ਹੈ, ਕੀ ਕੰਮ ਕਰਦਾ ਸੀ, ਉਹ ਦੱਸ ਦਿਓ।
ਉਹ ਡਰਾਈਵਰ ਨੇ ਜੀ, ਇੱਕ ਟਰਾਲਾ ਚਲਾਉਂਦੇ ਸੀਗੇ, ਆਪਣਾ ਟਰਾਲਾ ਸੀਗਾ ਜੀ।
ਅੱਛਾ, ਨਹੀਂ, ਬਿਲੋਂਗ ਕਿੱਥੋਂ, ਬਿਲੋਂਗ?
ਤਿੰਨ ਬੱਚਿਆਂ ਦਾ ਬਾਪ ਹੈ ਜੀ, ਇਹ ਹਿਮਾਚਲ ਪ੍ਰਦੇਸ਼ ਤੋਂ ਆਏ ਸੀਗੇ ਜੀ।
ਅੱਛਾ, ਹਿਮਾਚਲ ਪ੍ਰਦੇਸ਼ ਦਾ ਮਤਲਬ ਪੂਰਾ ਪਤਾ ਨਹੀਂ ਐਡਰੈਸ?
ਨਾਲਾਗੜ੍ਹ ਜੀ।
ਅੱਛਾ, ਨਾਲਾਗੜ੍ਹ, ਠੀਕ ਠੀਕ ਹੈ ਜੀ। ਕੋਈ ਨਹੀਂ ਜੀ, ਜਿਸ ਦੀ ਵੀ ਜ਼ਿੰਮੇਵਾਰੀ ਲੱਗੀ ਸਾਨੂੰ ਵੀ ਇਹ ਜ਼ਿੰਮੇਵਾਰ ਹੈ, ਇਸ ਨੇ ਕੰਮ ਜੇ ਇਹ ਕੰਮ ਕਰ ਸਕਦਾ ਤਾਂ ਇਹ ਕੰਮ ਨਹੀਂ, ਦੁਰਘਟਨਾ ਨਹੀਂ ਹੋਣੀ ਸੀ, ਤਾਂ ਉਸ ਵਿਅਕਤੀ ਦੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
मेरा नाम गुलजार मोहम्मद है जी।
पिता का क्या नाम है, कहाँ से?
श्री रौनकी मोहम्मद जी।
जो ड्राइवर की मौत हुई है कल टिवाना मोड़ में, मामला क्या हुआ है?
सर, वो माल लेके आया था अपने नालागढ़ से, यहाँ का जलालाबाद का।
जी।
वो तरपाल रस्से खोल रहा था, ऊपर वायर में, बिजली की वायर में वो चपेट में आ गया। हमारे को तो 8 बजे पता लगा कि उसकी मौत हो गई। हमारे को तो विश्वास भी नहीं हो रहा है कि ऐसा हो गया है।
तीन, हमारे तो पांच बहन भाइयों का सबसे छोटा भाई था वो, और तीन उसके बच्चे थे, बुढ़े माँ बाप थे हमारे। हमारे को सबको मार गए, जींदे जी मार गए। वो किसी और के साथ ऐसा ना हो, इस करके प्रशासन के आगे बेनती है कि किसी और के साथ ऐसा ना हो, आगे के लिए उसके सुधार किया जाएगा।
पता चला है तारें बहुत ਨੀਵੀਂ है।
बहुत ਨੀਵੀਂ तार है सर, हमने खुद देखी आगे। वो तार भी इतनी हैवी तार है, उसमें कोई भी बंदा काफी दूर से पकड़ लेती है वो तार।
गाड़ी पे अकेले आए थे?
अकेले आए थे, खुद ही मालिक है, खुद ही ड्राइवर है, खुद ही अपनी गाड़ी चलाते हैं।
कितनी कितनी उम्र के बच्चे हैं इनके?
इनका बच्चा जी, एक तो लड़की है 18 साल की है, एक लड़का है 14 साल का, एक 12 साल का ही।
पता चला है क्या गाड़ी के पे ही इनकी रोजी रोटी चलती थी?
सारा कुछ इसी गाड़ी के ऊपर था। ये अकेले खुद ही कमाने वाले थे, खुद ही चलाने वाले थे।
सरकार से, punjab सरकार से और समाज सेवी संस्थाओं से क्या मांग करते हैं आप?
मैं तो ये बेनती करता हूँ कि ये जो हमारे साथ हुआ किसी और के साथ ना हो। और ये हम पांच बहन भाइयों में हमसे सबसे छोटा था भाई हमारा, और इसके तीन बच्चे हैं, और जो हमारे माँ बाप थे वो इसी के बीच में रहते थे।
आप बोल रहे हैं वायर ਨੀਵੀਂ थी, उसके कारण मौत हुई है, इसका जिम्मेवार किसको मानते हैं?
हम तो प्रशासन को ही मानते हैं जो उसके ऊपर ध्यान नहीं दिया है।
जी।
वो जो हमारे वहाँ कंपनी में बात हुई, वो कह रहे हमने पहले भी कंप्लेंट कई बार दे रखी है, भी इस पे सुधार नहीं हुआ। तो अब ये तो प्रशासन को देखना है भी।
जब भाई की मौत का खबर मिला तो क्या हुआ आपको?
हमारे तो सर जमीन पैरों तले से जमीन ही खिसक गई। हमारे को विश्वास ही नहीं हो रहा था कि ऐसा हो गया है। क्यों हमारे पास से वो एक दिन पहले शाम को ही तो घर से आया है।
क्या बोल के आए थे? आपसे बात हुई?
हमारे भाई से बात हुई है कि हम वहाँ चक्कर लगाने जा रहे हैं, अभी मैं शाम को जाऊंगा, सुबह खाली करके आ जाऊंगा।
ठीक है जी।
हम तो अभी तक घर पे किसी को बताया नहीं, जो हम घर पे बता दिया तो हमारे सियाने माँ बाप है वो मर जाएंगे, पहले बीमार है।
जो कल एक ड्राइवर की मौत हुई है करंट लगने से, क्या मामला क्या है?
मामला जी, वो रस्से तो बद्दी से आया था जी बारदाना लेके जलालाबाद का, और वो रस्से ਤੇ ਵਰਕ ਹੋ ਰਿਹਾ ਥਾ। ਉਹ ਜੀ ਉਹਦੀ ਜਿਹੜੀ ਵਾਇਰਿੰਗ ਦੀ ਨਾ ਤਾਰ ਦੀ 266 ਕੇ ਵੀ ਉਹ ਨੀਵੀਂ ਸੀ ਜਦ ਕਿ ਜਦ ਰੱਸੇ ਤੇ ਵਰਕ ਹੋ ਰਿਹਾ ਸੀ ਉੱਤੇ ਉਹ ਅਚਾਨਕ ਉਹਦੇ ਹੱਥ ਲੱਗ ਗਈ, ਟੱਚ ਹੋ ਗਿਆ ਤੇ ਅਚਾਨਕ ਉਹਦੀ ਮੌਤ ਹੋ ਗਈ। ਤੇ ਮੇਰੇ ਨਾਲ ਰਾਤ ਗੱਲ ਕਰਕੇ ਆਏ ਕਿ ਹਾਂ ਵੀ 11:30 ਵਜੇ ਗੱਲ ਕਰੀ ਆ ਵੀ ਮੈਂ ਚੱਲਿਆ।
अपनी पत्नी से बात हुई थी?
नहीं नहीं, मेरे से मेरे मास है।
ठीक है।
मेरे से बात हुई थी कि हम 11:30 बजे कि हाँ मैं ਚੱਲਿਆ। ਮੈਂ ਕਿਹਾ ਠੀਕ ਹੈ, ਤੇ ਇੱਥੇ ਪਹੁੰਚ ਕੇ ਵੀ ਮੇਰੇ ਬਾਤ ਹੋਈ ਹੈ ਕਿ 5:30 ਵਜੇ ਕਿ ਹਾਂ ਵੀ ਮੈਂ ਪਹੁੰਚ ਗਿਆ। ਮੈਂ ਗਾੜੀ ਖਾਲੀ ਕਰ ਰਹਾ ਹੂੰ। ਤੇ ਪ੍ਰਸ਼ਾਸਨ ਸੇ ਇਹੀ ਬੇਨਤੀ ਹੈ ਕਿ ਹਾਂ ਵੀ ਔਰ ਸੰਸਥਾ ਤੋਂ ਕਿ ਹਾਂ ਵੀ ਉਹਦੇ ਛੋਟੇ ਛੋਟੇ ਬੱਚੇ ਨੇ ਜੀ, ਤੇ ਯਾਰ ਇਹ punjab ਸਰਕਾਰ ਤੋਂ ਕੀ ਉਮੀਦ ਆ ਕਿ ਹਾਂ ਵੀ ਉਹਦਾ ਕਿ ਹਾਂ ਵੀ ਉਹਨੂੰ ਮੁਆਵਜ਼ਾ ਮਿਲਿਆ ਜਾਵੇ, ਕਿ ਹਾਂ ਵੀ ਉਹਦੇ ਤਿੰਨ ਛੋਟੇ ਛੋਟੇ ਜਵਾਕ ਨੇ ਜੀ।
ਹੁਣ ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਸ ਤੋਂ ਪਤਾ ਲੱਗਿਆ ਵੀ ਇਹ ਦਰਦਨਾਕ ਮੌਤ ਹੋ ਗਈ?
ਉਹ ਹੁਣ ਪਰਿਵਾਰ ਦੇ ਵਿੱਚ ਹੀ ਅਸੀਂ ਉਹਦੇ ਘਰੇ ਕਿਸੇ ਨੂੰ ਨਹੀਂ ਦੱਸਿਆ ਜੀ, ਤੇ ਇਹਦੇ ਦਾਦਾ ਜਾਣੀ ਕਿ ਡੈਡੀ ਜੀ ਔਰ ਇਹਦੀ ਜੋ ਬੀਬੀ ਆ ਉਹ ਵੀ ਬਹੁਤ ਬਿਮਾਰ ਆ ਜੀ, ਪਾਪਾ ਵੀ ਜੋ ਉਹ ਵੀ ਬਹੁਤ ਜ਼ਿਆਦਾ ਸੀਰੀਅਸ ਹੈਗੀ ਆ ਵੀ ਪਿਆ ਏ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਜੀ ਕਾਰਵਾਈ ਹੈ ਕਿ ਹਾਂ ਵੀ ਸਾਡੇ ਕਿ ਹਾਂ ਵੀ ਪੱਖ ਦੇ ਵਿੱਚ ਕੀਤੀ ਜਾਵੇ, ਕਿ ਹਾਂ ਵੀ ਕਿ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਿਹਾ ਜਾਵੇ।
ਨਹੀਂ, ਪੁਲਿਸ ਤੁਹਾਡਾ ਸਾਥ ਦੇ ਰਹੀ ਹੈ ਇਸ ਟਾਈਮ?
ਹਾਂ ਜੀ, ਦੇ ਰਹੀ ਹੈ ਜੀ।
ਕਿਸ ਤਰ੍ਹਾਂ ਮੰਨਦੇ ਹੋ ਪੰਜਾਬ ਪੁਲਿਸ ਦੀ ਕਾਰਵਾਈ?
ਹਾਂ, ਬਹੁਤ ਵਧੀਆ ਜੀ।
ਜੀ ਬੱਬੂ ਭਾਟੀਆ ਜੀ, ਅੱਜ ਤੁਹਾਡੀ ਇੱਕ ਦੁਕਾਨ ਦੇ ਉੱਤੇ ਇੱਕ ਡਰਾਈਵਰ ਦੀ ਮੌਤ ਹੁੰਦੀ ਹੈ, ਕੀ ਮਸਲਾ ਕੀ ਹੋ ਗਿਆ ਸੀਗਾ?
ਇਹ ਜੀ ਮੈਨੂੰ ਨਾ 2 ਕੁ ਘੰਟੇ ਪਹਿਲੇ ਮੇਰੇ ਆਪਣੇ ਮੁਨੀਮ ਦਾ ਫੋਨ ਆਇਆ ਕਿ ਬਾਰਦਾਨੇ ਦਾ ਮੇਰੇ ਭਰਾ ਨੇ ਮੰਗਿਆ, ਜਿਵੇਂ ਮੇਰੇ ਬ੍ਰਦਰ ਦੀ ਵੀ ਫਰਮ ਹੈ, ਮੇਰੀ ਵੀ ਫਰਮ ਹੈ। ਉਹ ਐਵੇਂ ਜੀ ਉਹ ਮੈਨੂੰ ਫੋਨ ਆਇਆ ਕਿ ਕਰੰਟ ਲੱਗ ਗਿਆ ਕੋਈ ਡਰਾਈਵਰ ਨੂੰ, ਤੇ ਮੈਂ ਸਿੱਧਾ ਪਹਿਲੇ ਚੋਗੋ ਹਸਪੀਟਲ ਗਿਆ। ਉੱਥੋਂ ਉਹਨਾਂ ਨੇ ਚੋਗੋ ਵਾਲਿਆਂ ਨੇ ਕਿਹਾ ਤੇ ਸਰਕਾਰੀ ਲੈ ਜਾਓ ਵੈਂਟੀਲੇਟਰ ਤੇ। ਫਿਰ ਇਹ ਸਰਕਾਰੀ ਆਏ ਆ, ਸਰਕਾਰੀ ਵਿੱਚ ਉਹਨਾਂ ਨੇ ਆਪਣੀ ਬਹੁਤ ਕੋਸ਼ਿਸ਼ ਕੀਤੀ ਕਿ ਜੋ ਨਾਕਾਮ ਹੋ ਗਈ, ਅਗਲੇ ਮਤਲਬ ਉਹ ਆਦਮੀ ਦੀ ਮੌਤ ਹੋ ਚੁੱਕੀ ਹੈ।
ਕੁਛ ਮ੍ਰਿਤਕ ਘੋਸ਼ਿਤ ਕਰਤਾ?
ਹਾਂ, ਮ੍ਰਿਤੂ ਘੋਸ਼ਿਤ ਕਰਤਾ ਹੈ ਜੀ ਉਹਨੂੰ।
ਜੀ।
ਤੇ ਬਾਕੀ ਵੇਖਿਆ ਜਾਵੇ ਜੀ, ਬਿਜਲੀ ਵਾਲਿਆਂ ਦੀ ਇੰਨੀ ਨੂੰ ਅਣਗਹਿਲੀ ਹੈ ਜੀ, ਬਿੱਲ ਵੇਖਣ ਆਉਂਦੇ, ਬਿੱਲ ਕੱਢਣ ਵੀ ਆਉਂਦੇ ਆ। ਮੈਂ 2-2.5 ਮਹੀਨੇ ਪਹਿਲੇ ਕੰਪਲੇਂਟ ਪਾਈ, ਉਸ ਤੋਂ ਬਾਅਦ ਮੈਂ ਠੀਕ ਨਹੀਂ ਹੈਗਾ ਸੀ, ਮੈਂ ਦੁਕਾਨ ਤੇ ਗਿਆ ਨਹੀਂ। ਅੱਜ ਏਡਾ ਵੱਡਾ ਹਾਦਸਾ ਹੋਇਆ, ਇਹਦਾ ਸਾਰਾ ਕਾਰਨ ਬਿਜਲੀ ਮਹਿਕਮਾ ਹੈ। ਜੇ ਕਿਸੇ ਨੂੰ ਪੁੱਛ ਲਓ, ਕਹਿੰਦੇ ਉਹਦਾ ਹੈ, ਉਹ ਕਹਿੰਦੇ ਉਹਦਾ ਹੈ। ਹੁਣ ਜਿਹੜਾ ਬੰਦਾ ਚਲ ਗਿਆ, ਉਹਦਾ ਕੀ ਕਸੂਰ ਹੈ?
ਕਹਿਣ ਦਾ ਮਤਲਬ ਇਹ ਕੰਮ ਕਰਨ ਤੋਂ ਕੰਨੀ ਕਤਰਾਉਂਦੇ ਨੇ, ਪਾਸਾ ਵੱਟਦੇ ਨੇ।
ਹਾਂ, ਕੰਨੀ ਕਰਵਾਉਂਦੇ ਆ ਜੀ।
ਜੀ।
ਇਹ ਮਹਿਕਮੇ ਦਾ ਕੋਈ ਹਾਲ ਨਹੀਂ ਜੀ। ਹੁਣ ਮੌਕੇ ਤੇ ਮੌਤ ਹੋਈ ਹੈ, 40 ਸਾਲ ਦਾ ਬੰਦਾ ਜੀ, ਦੱਸੋ ਇਹਦੀ ਭਰਪਾਈ ਕੌਣ ਕਰੇਗਾ ਜੀ? ਮਹਿਕਮੇ ਨੂੰ ਇਹਦਾ ਦੰਡ ਦਿੱਤਾ ਜਾਵੇ ਤੇ ਇੱਕ ਸਾਡੀਆਂ ਤਾਰਾਂ ਸਾਰੀਆਂ ਸਹੀ ਕਰਦੇ, ਅੱਗੋਂ ਹਾਦਸਾ ਨਾ ਹੋਵੇ। ਏਡੀ ਇੱਕ ਹੋਰ ਖੰਭਾ ਜੀ, ਮੌਕੇ ਤੇ ਭਾਵੇਂ ਜਾ ਕੇ ਵੇਖੋ ਜੀ, ਉਹ ਵੀ ਖੰਭਾ ਇਹੋ ਜਿਹਾ ਲੱਗਾ ਟਰਾਂਸਫਾਰਮ, ਜਦੋਂ ਮਰਜੀ ਹਾਦਸੇ ਦਾ ਸ਼ਿਕਾਰ ਹੈ, ਸਾਹਮਣੇ ਕਣਕ ਲੱਗਦੀ ਹੈ, ਅੰਨਾ ਵਾ ਟਰੱਕ ਆਉਂਦਾ, ਜਦੋਂ ਬੈਗ ਜਾਂਦੇ ਨੇ, ਵੱਜਦੇ ਨੇ, ਉਦੋਂ ਤੋਂ ਉਹਨਾਂ ਕੋਲ ਕਲੇਮ ਲੈਣ ਭੱਜ ਕੇ ਆਂਦੇ ਤੇ ਠੀਕ ਨਹੀਂ ਕਰਨਾ।
ਕਈ ਵਾਰ ਪਤਾ ਲੱਗਿਆ ਉੱਥੇ ਮੌਤ ਅਵਾਰਾ ਪਸ਼ੂਆਂ ਦੀ ਵੀ ਮੌਤ ਹੋਈ।
ਬਹੁਤ ਹੁੰਦੀ ਹੈ ਜੀ ਉੱਥੇ 12 ਪਸ਼ੂਆਂ ਦੀ ਪਹੁੰਚ। ਇਹ ਸਾਨੂੰ ਨਹੀਂ, ਪੂਰੇ ਟਵਾਣਾ ਨੂੰ ਵੀ ਤੁਸੀਂ ਲੰਘਦੇ ਲੋਕ, ਕੁਛ ਉੱਥੋਂ ਦੇ ਕੋਈ ਪੱਤਰਕਾਰ ਵੀ ਨੇ, ਉਹਨਾਂ ਨੂੰ ਵੀ ਪੁੱਛੋ ਕੀ ਪੋਜੀਸ਼ਨ ਹੈ। ਇਕੱਲੇ ਸਾਡੇ ਬਿਆਨ ਤੇ ਨਹੀਂ, ਤੁਸੀਂ ਟਵਾਣੇ ਦੇ ਕੋਈ ਪੱਤਰਕਾਰ ਵੀ ਨੇ, ਕੋਈ ਆਮ ਬੰਦੇ ਵੀ ਲੰਘਦੇ ਨੇ, ਆਂਦੇ ਜਾਂਦੇ ਵੀ ਆ, ਸਾਰੀ ਦੁਨੀਆ ਨੂੰ ਪਤਾ।
ਅੱਜ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇੱਕ ਪਰਿਵਾਰ ਉਜੜ,
ਇੱਕ ਪਰਿਵਾਰ ਦਾ ਉਜੜ ਗਿਆ ਜੀ।
ਕੋਈ ਕਾਰਵਾਈ ਕਰੋਗੀ ਅੱਗੇ ਦੀ ਕੋਈ ਮਹਿਕਮੇ ਤੇ?
ਕਾਰਵਾਈ ਦੀ ਮਹਿਕਮੇ ਦੀ ਕਰਾਂਗੇ ਜੀ ਕਾਰਵਾਈ, ਕਿਉਂ ਨਾ ਕਰਾਂਗੇ ਜੀ। ਹੁਣ ਪੱਤਰਕਾਰ ਭਾਈਚਾਰਾ ਹੈਗਾ ਜੀ, ਕਰੇ ਕਾਰਵਾਈ। ਸਾਡੀ ਤਾਂ ਆਮ ਬੰਦੇ ਦੀ ਤੇ ਸੁਣੀਂਦੀ ਨਹੀਂ ਪਈ।
ਜੀ।
ਇਹ ਆਪਣਾ ਜਿਹੜਾ ਡਰਾਈਵਰ ਹੈ ਰੋਸ਼ਨ ਮੁਹੰਮਦ ਹੀ ਹੈ। ਇਹ ਆਪਣੇ ਬਾਗਵਾਲ ਬੇਰਸਨ ਦਾ ਰਹਿਣ ਵਾਲਾ ਹਿਮਾਚਲ ਤੋਂ। ਉੱਥੋਂ ਨਾਲਾਗੜ੍ਹ ਤੱਕ ਬਾਰਦਾਨਾ ਲੈ ਕੇ ਆਇਆ ਸੀ ਇੱਥੇ ਜੀਐਸ ਟ੍ਰੇਡਿੰਗ ਟਵਾਣਾ ਮੋੜ ਤੇ।
ਜੀ। ਜੀ।
ਇੱਥੇ ਉਹਨਾਂ ਨੇ ਖਾਲੀ ਕਰਨਾ ਸੀ ਟਰੱਕ।
ਜੀ।
ਤੇ ਇੱਥੇ ਜਦ ਆਇਆ ਤਾਂ ਜਦੋਂ ਮਾਲ ਉਤਾਰਨ ਲਈ ਉਹ ਟਰੱਕ ਦੇ ਉੱਪਰ ਚੜ੍ਹਿਆ ਸੀਗਾ ਤਰਪਾਲ ਤੇ, ਤਰਪਾਲ ਲਾਹੁਣ ਲਈ, ਤੇ ਉਹਨੂੰ ਉੱਪਰ ਜਿਹੜੀ ਬਿਜਲੀ ਦੀ ਤਾਰਾਂ ਨੇੜੇ ਲੰਘ ਰਹੀਆਂ ਸੀ, ਨੀਵੀਆਂ ਹੋਣ ਕਰਕੇ ਉਹਨੂੰ ਜਿਹੜਾ ਬਿਜਲੀ ਦਾ ਕਰੰਟ ਲੱਗ ਗਿਆ ਸੀਗਾ, ਜਿਸ ਕਰਕੇ ਜਿਹੜੇ ਮੌਕਾ ਗਵਾਹ ਗੁਰਮੀਤ ਸਿੰਘ ਵੀ ਸੀਗਾ, ਜਿਨ੍ਹਾਂ ਨੇ ਦੱਸਿਆ ਕਿ ਇਹਨੂੰ ਅਸੀਂ ਸਿਵਲ ਹਸਪੀਟਲ ਜਲਾਲਾਬਾਦ ਦਾਖਲ ਕਰਾਇਆ ਸੀ, ਪਰ ਜਿੱਥੇ ਜਿਹੜੇ ਡਾਕਟਰ ਸਾਹਿਬ ਨੇ ਮ੍ਰਿਤਕ ਘੋਸ਼ਿਤ।
ਸ਼ਾਦੀਸ਼ੁਦਾ ਸੀਗੇ ਜੀ ਇਹ?
ਜੀ।
ਇਹ ਇਕੱਲੇ ਇਹ ਕਦੋਂ ਆਏ ਸੀਗੇ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਤੇ ਕਰੀਬ 5:30 ਇੱਥੇ ਆ ਗਏ ਸੀਗੇ ਤੇ ਉਸ ਤੋਂ ਬਾਅਦ ਟਰੱਕ ਖਾਲੀ।
ਕਰੰਟ ਲੱਗਣ ਦਾ ਕਾਰਨ ਕੀ ਹੈ ਜੀ? ਨੀਵੀਆਂ ਤਾਰਾਂ ਦੱਸਿਆ ਜਾ ਰਿਹਾ ਜੀ।
ਹਾਂਜੀ, ਤਾਰਾਂ ਤਾਂ ਨੀਵੀਆਂ ਹੈਗੀਆਂ, ਜਿਹੜਾ ਉਹਦੇ ਕਰਕੇ
ਪੁਲਿਸ ਦੇ ਵੱਲੋਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਦੀ ਲਿਆ?
ਇਹ ਕਰੰਟ ਦਾ ਅਚਾਨਕ ਹੀ ਲੱਗਿਆ, ਜਿਸ ਕਰਕੇ 194 ਦੀ ਜਿਹੜੀ ਕਾਰਵਾਈ ਹੈ BNSS ਤਹਿਤ ਉਹ ਹੀ ਅਮਲ ਵਿੱਚ ਲਿਆਂਦੀ।
ਕੋਈ ਪੁਲਿਸ ਵਿਭਾਗ ਦੇ ਵੱਲੋਂ ਪਾਵਰਕਾਮ ਦੇ ਖਿਲਾਫ ਵੀ ਲਿਖਿਆ ਜਾ ਰਿਹਾ ਜਿਸ ਦੇ ਕਾਰਨ ਵਿਅਕਤੀ ਦੀ ਮੌਤ ਹੋਈ ਹੈ ਜੀ।
ਬਾਕੀ ਇਹ ਅਫਸਰਾਂ ਨੂੰ ਆਪਾਂ ਜਾਣੂ ਕਰਵਾ ਦਿੱਤਾ ਜੀ, ਬਾਕੀ ਅੱਗੇ ਅਫਸਰਾਂ ਦੇ ਜੋ ਹੁਕਮ ਹੋਇਆ।
ਲਾਸ਼ ਦਾ ਪੋਸਟਮਾਰਟਮ ਹੋ ਗਿਆ ਜੀ ਕਿ?
ਨਹੀਂ, ਬਸ ਕਾਰਵਾਈ ਹੋ ਗਈ ਹੈ ਲਗਭਗ ਕਾਗਜ਼ੀ ਪੱਤਰੀ, ਹੁਣ ਜਾ ਕੇ ਪੋਸਟਮਾਰਟਮ ਹੋਇਆ।